ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਤੇ ਮੈਂ ਹੁਣੇ ਥੋੜੀ ਦੇਰ ਪਹਿਲਾਂ ਹੀ ਉੱਠੀ, ਬ੍ਰਸ਼ ਕਰ ਲਿਆ ਤੇ ਹੁਣ ਬਣਾਉਣ ਲੱਗੀ ਹਾਂ ਮੈਂ ਚਾਹ। ਚਾਹ ਮੈਂ ਰੱਖੀ ਹੈ ਗੈਸ ਤੇ। ਤੇ ਅੱਜ ਬੱਚਿਆਂ ਨੂੰ ਛੁੱਟੀ, ਕਿਉਂਕਿ ਅੱਜ ਸੰਡੇ ਹੈ ਤੇ ਅੱਜ ਥੋੜਾ ਲੇਟ ਹੀ ਉੱਠੇ ਆ ਤੇ ਬੱਚੇ ਅਜੇ ਸੋ ਰਹੇ ਨੇ। ਚਾਹ ਬਣਾਉਣ ਤੋਂ ਬਾਅਦ ਬੱਚਿਆਂ ਨੂੰ ਉਠਾਵਾਂਗੇ। ਚਾਹ ਮੈਂ ਪੀ ਲਈ ਹੈ ਤੇ ਬੱਚੇ ਅਜੇ ਸੋ ਰਹੇ ਨੇ, ਤੇ ਇਸ ਲਈ ਮੈਂ ਸੋਚ ਰਹੀ ਹਾਂ ਕਿ ਪਹਿਲੋਂ ਬਾਹਰ ਵਾਲੇ ਕੋਠੇ ਦੀ ਸਫਾਈ ਕਰ ਲੈਂਦੇ ਹਾਂ। ਬਾਹਰ ਬਹੁਤ ਖਲਾਰਾ ਹੈਗਾ, ਇੱਥੋਂ ਡਸਟਿੰਗ ਕਰਾਂਗੇ, ਝਾੜੂ ਲਗਾਵਾਂਗੇ। ਇੱਧਰ ਤੰਦੂਰ ਪਿਆ ਹੈ, ਇੱਧਰ ਮੈਂ ਚੁੱਲ੍ਹਾ ਚੁੱਕ ਕੇ ਉੱਪਰ ਰੱਖ ਦਿੱਤਾ ਹੈ ਤੇ ਚੁੱਲ੍ਹਾ ਰੈਡੀ ਹੋ ਗਿਆ ਬਿਲਕੁਲ। ਹੁਣ ਲਗਾਵਾਂਗੇ ਇੱਥੇ ਝਾੜੂ, ਫਿਰ ਅੰਦਰ ਡਸਟਿੰਗ ਕਰਾਂਗੇ। ਬਾਹਰ ਝਾੜੂ ਮੈਂ ਲਗਾ ਲਿਆ, ਦੇਖੋ ਪੂਰੀ ਸਫਾਈ ਹੋ ਗਈ ਹੈ। ਹੁਣ ਇਹਨੂੰ ਸ਼ਾਮ ਨੂੰ ਜਾਂ ਕੱਲ੍ਹ ਨੂੰ ਧੋਵਾਂਗੇ ਕੋਠੇ ਨੂੰ ਸਾਰੇ ਨੂੰ। ਤੇ ਰਜਿੰਦਰ ਨੇ ਕੱਪੜੇ ਪਾਏ ਨੇ ਸੁੱਕਣੇ, ਉਹਨੇ ਧੋਤੇ ਨੇ ਅੱਜ, ਮੈਂ ਨਹੀਂ ਧੋਤੇ, ਮੈਂ ਸ਼ਾਮ ਨੂੰ ਧੋਵਾਂਗੀ। ਇੱਧਰ ਬੱਚਿਆਂ ਦੇ ਸ਼ੂਜ਼ ਧੋ ਕੇ ਰੱਖੇ ਨੇ ਸਕੂਲ ਵਾਲੇ। ਡਸਟਿੰਗ ਮੇਰੀ ਹੋ ਗਈ ਹੈ ਜੀ ਕੰਪਲੀਟ, ਡਸਟਿੰਗ ਮੈਂ ਕਰ ਲਈ ਹੈ। ਹੁਣ ਇੱਧਰ ਆ ਗਿਆ ਦੁੱਧ ਹੀ, ਦੁੱਧ ਗਰਮ ਰੱਖਿਆ ਮੈਂ, ਇੱਧਰ ਦੁੱਧ ਗਰਮ ਹੋ ਰਿਹਾ। ਇਹਦੇ ਪਾਪਾ ਨੂੰ ਮਿਲੀ ਸੀ ਰਾਤੀ ਮਠਿਆਈ, ਇਹਨਾਂ ਨੂੰ ਗਿਫਟ ਮਿਲਿਆ ਸੀ ਮਠਿਆਈ ਦਾ। ਇਹਦੇ ਵਿੱਚ ਤਿਲ ਵਾਲੇ ਲੱਡੂ ਤੇ ਇੱਕ ਹੈਗੀ ਹੈ ਸੋਨ ਪਾਪੜੀ, ਬਹੁਤ ਟੇਸਟੀ ਨੇ ਦੋਨੋਂ ਚੀਜ਼ਾਂ। ਇੱਕ ਹੋਰ ਮਿਲਿਆ ਸੀ ਗਿਫਟ ਇਹਨਾਂ ਨੂੰ, ਉਹਦਾ ਉੱਪਰ ਵਾਲਾ ਡੱਬਾ ਮੈਂ ਸੁੱਟ ਦਿੱਤਾ ਤੇ ਵਿੱਚ ਵਾਲੀ ਚੀਜ਼ ਹੈਗੀ ਹੈ, ਇਹ ਹੈ ਕਾਜੂ ਕਤਲੀ।
ਇਹ ਵੀ ਗਿਫਟ ਮਿਲਿਆ ਸੀ ਇਹਨਾਂ ਨੂੰ ਤੇ ਇਹ ਵੀ ਗਿਫਟ ਮਿਲਿਆ ਸੀ ਦੀਵਾਲੀ ਦਾ। ਜੀ ਉੱਠ ਗਏ ਨੇ ਤੇ ਤਰਨਦੀਪ ਨੂੰ ਮੈਂ ਨਵਾਤਾ ਹੈ, ਸਿਰ ਨਹਾਉਣਾ ਸੀਗਾ ਉਹਨੇ, ਤੇ ਮਨਕੀਰਤ ਨਹਾ ਰਿਹਾ ਹੈ। ਉਹਨੂੰ ਸਿਰ ਨਵਾਵਾਂਗੇ ਰਾਤ ਨੂੰ, ਕਿਉਂਕਿ ਫਿਰ ਖੁੱਲੇ ਵਾਲ ਲੈ ਕੇ ਬਾਹਰ ਨਿਕਲ ਜਾਂਦਾ ਹੈ ਗਲੀ 'ਚ, ਤੇ ਮੈਂ ਕਹਿੰਦੀ ਹੁੰਦੀ ਹਾਂ ਕਿ ਬਾਹਰ ਨਾ ਜਾਇਆ ਕਰੋ, ਇਸ ਲਈ ਉਹਨੂੰ ਰਾਤ ਨੂੰ ਨਵਾਵਾਂਗੇ ਸਿਰ ਤੇ ਸਵੇਰੇ ਉੱਠਦੇ ਨਾਲ ਹੀ ਉਹਦਾ ਸਿਰ ਵਾਹ ਦੇਵਾਂਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬੱਚੇ ਹੋ ਗਏ ਨੇ ਜੀ ਨਹਾ ਕੇ ਰੈਡੀ ਤੇ ਰੋਟੀ ਇਹਨਾਂ ਨੇ ਖਾ ਲਈ ਹੈ, ਚਾਹ ਵੀ ਪੀ ਲਈ ਹੈ। ਇੱਧਰ ਬੈਠੀ ਹੈ ਤਰਨਦੀਪ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇਹਨੇ ਨਹਾਤਾ ਸਿਰ ਤੇ ਮਨਕੀਰਤ ਨੇ ਸਿਰ ਨਹੀਂ ਨਹਾਤਾ, ਇਹ ਰਾਤ ਨੂੰ ਨਹਾਏਗਾ। ਹੈ ਦਿਲਾਵਰ, ਸਤਿ ਸ਼੍ਰੀ ਅਕਾਲ ਕਰੋ। ਢੋਲੀ ਆਏ ਢੋਲੀ। ਹਾਥੀ ਰਾਜਾ ਕੀ ਕਹਿੰਦਾ? ਦੋ ਢੋਲੀ। ਹਾਂਜੀ, ਦੁਕਾਨ ਤੇ ਚੱਲੇ। ਰੇਸ਼ਮ ਮਾਮੂ ਕੋ ਕੌਣ ਚੱਲਿਆ? ਰੇਸ਼ਮ ਮਾਮੂ ਕੋ ਦਾਬੂ। ਲੜਾਈ ਨਹੀਂ ਕਰਨੀ। ਇੱਧਰ ਵੇਖੋ ਤਿੰਨੇ ਜਣੇ। ਦਿਲਾਵਰ, ਇੱਧਰ ਵੇਖੋ। ਕਿਸ ਤਰ੍ਹਾਂ ਪਟਕਾ ਲਾ ਦੇਣਾ ਇਹਨਾਂ ਨੇ। ਕੀ ਕਰਦੇ ਹੋ? ਡਿੱਗੋਗੇ, ਡਿੱਗੋਗੇ। ਗੰਦੇ ਬੱਚੇ।
ਮਿੱਠੂ ਇੱਧਰ ਪੀ ਰਿਹਾ ਜੀ ਬੂਬੂ। ਮਿੱਠੂ, ਇੱਧਰ ਬੁੱਗੀ ਕਰ ਮੰਮਾ ਵੱਲ। ਕੀ ਕਰਦੇ ਹੋ? ਨਹੀਂ ਸੋਹਣੀ ਬੁੱਗੀ, ਕੀ ਕਰਦੇ ਨੀ? ਮਿੱਠੀ ਮਿੱਠੀ ਨੀ, ਮਿੱਠੀ ਮਿੱਠੀ। ਗੋਦੀ 'ਚ ਪੈਣਾ ਹੈ। ਦਿਲਾਵਰ ਆ ਗਿਆ ਗੋਦੀ 'ਚ। ਹਾਂਜੀ, ਸਿਰ ਵਾਹੀਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਪੈਰ ਗੰਦੇ ਆ, ਮੈਂ ਨੇਲਸ ਲਾਏ।
ਸੋਹਣੇ ਅੱਜ। ਮੈਂ ਅੱਜ ਸਿਰ ਹੀ ਨਹੀਂ ਵਾਹਿਆ ਸਵੇਰ ਦਾ।
ਹੁਣ ਕੱਲ ਤੋਂ ਅਗਲੇ ਦਿਨ ਬਾਅਦ ਦੀਵਾਲੀ ਹੈ, ਤਾਂ ਉਸ ਤੋਂ ਅਗਲੇ ਦਿਨ ਬਾਅਦ ਵੀ ਦੀਵਾਲੀ ਹੈ। ਤਾਂ ਸਾਰੀਆਂ ਦੀਵਾਲੀਆਂ ਹੀ ਦੀਵਾਲੀਆਂ।
ਕਿੰਨੇ ਕਿੰਨੀਆਂ ਕੁ ਦੀਵਾਲੀਆਂ? ਮੂੰਹ ਨਹੀਂ ਖੋਲੀ ਜਾਂਦਾ ਐਵੇਂ। ਤਰਨਦੀਪ ਨੇ ਵਾਹ ਲਿਆ ਸਿਰ ਤੇ ਮੈਂ ਥੋੜੀ ਦੇਰ ਸੋ ਗਈ ਸੀ ਤੇ ਹੁਣ ਬਣਾਵਾਂਗੇ ਚਾਹ, ਨਾਲੇ ਆਪ ਪੀਵਾਂਗੇ, ਨਾਲ ਬੱਚਿਆਂ ਨਾਲ ਵੀ ਚਾਹ ਪੀਣੀ। ਦਿਲਾਵਰ ਕਿੱਥੇ ਗਿਆ?
ਲਾਵਾ ਸਿਮੀ ਦੀਦੀ ਘਰ।
ਦਿਲਾਵਰ ਚਲਾ ਗਿਆ ਨੀਚੇ ਖੇਲਣ। ਮੈਂ ਲਗਾਈ ਹੈ ਜੀ ਮਸ਼ੀਨ। ਜਿਹੜੇ ਕੱਪੜੇ ਮੈਂ ਪਾਏ ਹੋਏ ਨੇ ਤੇ ਵਾਈਟ ਕੱਪੜੇ ਮੇਰੇ ਧੁੱਪ ਗਏ ਨੇ, ਇਹਨਾਂ ਨੂੰ ਲਗਾਵਾਂਗੇ ਨਹੀਂ ਫਿਰ ਸੁੱਕਣ ਲਈ ਪਾ ਦਾਂਗੇ ਰੱਸੀ ਤੇ। ਹੁਣ ਦੇਖੋ ਸ਼ਾਮ ਦਾ ਟਾਈਮ, ਸਾਫ ਸਾਫ ਜਗ੍ਹਾ ਕਿੰਨੀ ਸੋਹਣੀ ਲੱਗ ਰਹੀ ਹੈ।
ਲਾ ਕੇ ਬਣਾਉਣਾ ਸੀ।
ਨਾ ਕਰੋ, ਨਾ ਕਰੋ, ਸਿਰ ਤੋਂ ਤਾਂ ਮਿੱਟੀ ਪੈ ਜਾਣੀ।
ਅਸੀਂ ਦੀਵਾਲੀ ਦੀਆਂ ਸਫਾਈਆਂ ਕਰਦੇ ਪਏ ਹਾਂ।
ਕੀ ਲੈ ਕੇ ਆਏ ਹੋ?
ਬੀੜੀ ਬੰਮ ਜਾਓ ਖਾਓ।
ਦਾਊ, ਕੀ ਲੈ ਕੇ ਆਏ ਹੋ?
ਡੇਢ
ਬਿੱਲੀ ਬੂਮ ਕਿੰਨੇ ਲਾ ਕੇ ਦਿੱਤੇ ਆ?
ਪਾਪਾ ਨੇ। ਡੱਬਾ ਲਿਆਂਦਾ ਇੱਕ ਡੱਬਾ।
ਪਾਪਾ ਨੇ। ਇੱਧਰ ਬੁੱਗੀ ਖਾਓ ਮੈਨੂੰ ਬੁੱਗੂ।
ਡੱਬਾ ਡੱਬਾ ਆਊਗਾ।
ਇਹ ਇਹ ਵਾਲੇ ਕੋਠੇ ਤੇ ਨਹੀਂ ਚਲਾਉਣੇ, ਉੱਪਰ ਵਾਲੇ ਤੇ ਚਲੇ ਜਾਓ। ਇੱਥੇ ਪੁੱਤ ਕੱਪੜੇ ਪਾਏ ਨਾ।
ਚਲੋ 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 ਭਾਈ, ਆਪਾਂ ਹੈਗਾ ਨਾ ਫਿਰ ਮਜ਼ਾ।
ਰੇਲਿੰਗ ਵੱਲ ਨਹੀਂ ਜਾਣਾ, ਡਿੱਗੋਗੇ, ਧਿਆਨ ਨਾਲ। ਬਾਏ। ਓਕੇ। ਕੀ ਲੈ ਕੇ ਆਏ ਹੋ?
ਬੀੜੀ ਬੰਮ ਜਾਓ ਖਾਓ।
ਦਾਊ, ਕੀ ਲੈ ਕੇ ਆਏ ਹੋ?
ਡੇਢ
ਬਿੱਲੀ ਬੂਮ ਕਿੰਨੇ ਲਾ ਕੇ ਦਿੱਤੇ ਆ?
ਪਾਪਾ ਨੇ। ਡੱਬਾ ਲਿਆਂਦਾ ਇੱਕ ਡੱਬਾ।
ਪਾਪਾ ਨੇ। ਇੱਧਰ ਬੁੱਗੀ ਖਾਓ ਮੈਨੂੰ ਬੁੱਗੂ।
ਡੱਬਾ ਡੱਬਾ ਆਊਗਾ।
ਇਹ ਇਹ ਵਾਲੇ ਕੋਠੇ ਤੇ ਨਹੀਂ ਚਲਾਉਣੇ, ਉੱਪਰ ਵਾਲੇ ਤੇ ਚਲੇ ਜਾਓ। ਇੱਥੇ ਪੁੱਤ ਕੱਪੜੇ ਪਾਏ ਨਾ।
ਚਲੋ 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 ਭਾਈ, ਆਪਾਂ ਹੈਗਾ ਨਾ ਫਿਰ ਮਜ਼ਾ।
ਰੇਲਿੰਗ ਵੱਲ ਨਹੀਂ ਜਾਣਾ, ਡਿੱਗੋਗੇ, ਧਿਆਨ ਨਾਲ। ਬਾਏ।
ਓਕੇ, ਕੀ ਕਰਦੇ ਹੋ? ਲਿਆਓ, ਮੈਂ ਬੰਦ ਕਰਦਾ, ਲਿਆਓ।
ਹਰ ਹਾਥੀ ਨੂੰ ਆਰੇ ਬੋਲੇ ਇਧਰ ਆ, ਇਧਰ ਆ, ਇਧਰ ਆ।
ਦਿਲਾਵਰ ਇੱਧਰ ਆਪਣੇ ਖਿਡੌਣੇ ਪਾਈ ਫਿਰਦਾ ਪੋਲੀਥੀਨ 'ਚ ਸਾਰੇ।
ਬੁਬੂ।
ਹਾਥੀ ਵਿੱਚ ਨਹੀਂ ਆਉਂਦਾ ਤੇ ਕਹਿੰਦਾ ਹਾਥੀ ਬੰਦ ਕਰੋ ਵਿੱਚ। ਲਓ, ਆ ਗਏ ਸਾਰੇ ਖਿਡੌਣੇ, ਲੈ ਲਓ।
ਯੇ।
ਯੈਸ, ਕਿੱਥੇ ਲੈ ਕੇ ਜਾਣੇ ਹੁਣ?
ਹੱਲੇ।
ਇਹ ਕਿੱਥੇ ਖੋਣੇ ਆ?
ਬੇਬੇ।
ਤੁਹਾਡਾ ਨਾਮ ਕੀ ਹੈ?
ਬਾਬਰ ਸਿੰਘ।
ਸਿੰਘ। ਬਾਬਾ ਸਿੰਘ।
ਵਾਲਿਆ।
ਚਲੋ ਨੀਚੇ ਚਲੀਏ,
ਜਾਨੇ ਹਾਂ।
ਜਾਣੇ ਆ?
ਹਲੋ।
ਚਲੋ ਫਿਰ।
ਬੰਦ ਕਰ ਦੋ।
ਬੰਦ ਹੋ ਗਿਆ ਪੁੱਤ, ਚਲੋ ਪਕੜੋ।
ਬੰਦ ਕਰੋ। ਹੱਲਾ ਦਿਖਾਓ।
ਚਲੋ ਜੀ, ਚਲੋ।
ਨੀਚੇ ਮੋਟਾ ਪਾਰ ਆਈ। ਕੀ ਕਰਦੇ ਹੋ? ਹਾਂਜੀ, ਖੇਡਣ ਲੱਗੇ।